ਔਰ ਸਾਢੇ ਤਿੰਨ ਸੌ ਸਾਲ ਪੁਰਾਣਾ ਦੱਸਿਆ ਜਾ ਰਿਹਾ ਹੈ ਗੁਰੂ ਘਰ। ਅ, ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਇਸ ਟਾਈਮ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅ, ਗੁਰੂ ਘਰ ਆ ਔਰ ਸਾਢੇ ਤਿੰਨ ਸੌ ਸਾਲ ਪੁਰਾਣਾ ਦੱਸਿਆ ਜਾ ਰਿਹਾ ਹੈ ਗੁਰੂ ਘਰ। ਔਰ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਔਰ ਕਾਫੀ ਪੁਰਾਣਾ ਆ। ਔਰ ਸਾਈਡਾਂ ਦੇ ਹੋਰ ਵੀ ਜਿਹੜੇ ਆ ਜੋ ਧਾਰਮਿਕ ਸਥਾਨ ਬਣੇ ਹੋਏ ਆ ਔਰ ਇਕੱਠੇ ਹੀ ਪਿੰਡ ਤੋਂ ਥੋੜਾ ਹਟਵੇਂ ਜੋ ਸਥਾਨ ਬਣੇ ਹੋਏ ਨੇ। ਸੋ ਕੈਮਲ ਤੀਰਥ ਅਸਥਾਨ ਜੋ ਅ, ਮੁਕੰਦਪੁਰ ਔਰ ਜ਼ਿਲ੍ਹਾ ਅ, ਮੋਹਾਲੀ ਚੰਡੀਗੜ੍ਹ 'ਚ ਪੈ ਜਾਂਦਾ। ਸੋ ਇੱਥੋਂ ਦੀ ਜੋ ਜਾਣਕਾਰੀ ਆ, ਜੋ ਇੱਥੋਂ ਦੇ ਜੋ ਪ੍ਰਚਾਰਕ ਨੇ ਔਰ ਜਿਹੜੇ ਰਹਿائش ਰਹਿੰਦੇ ਨੇ ਇੱਥੇ ਹੀ, ਔਰ ਉਹਨਾਂ ਦੇ ਕੋਲੋਂ ਲਵਾਂਗੇ। ਹਾਂਜੀ ਬਾਬਾ ਜੀ, ਜੈ ਗੁਰਦੇਵ।
ਧੰਨ ਗੁਰਦੇਵ, ਜੈ ਗੁਰਦੇਵ।
ਔਰ ਬਾਬਾ ਜੀ, ਪਹਿਲਾਂ ਤੇ ਆਪਣਾ ਨਾਮ ਦੱਸਿਓ ਜੀ ਸੰਗਤਾਂ ਨੂੰ।
ਚਰਨ ਸਿੰਘ ਆ ਜੀ।
ਚਰਨ ਸਿੰਘ, ਠੀਕ ਹੈ ਜੀ।
ਹਾਂਜੀ ਹਾਂਜੀ।
ਔਰ ਬਾਬਾ ਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਜੋ ਸੇਵਾ ਨਿਭਾਉਂਦੇ ਨਿਭਾ ਰਹੇ ਆ ਤੁਸੀਂ ਇਸ ਕਮੇਟੀ ਦੇ ਵਿੱਚ?
ਅਸੀਂ ਤਾਂ ਜੀ ਜਿੱਦ ਕੇ ਮੈਂ ਕਿਹਾ ਜਿਸ ਜਿਸ ਸੋਝੀ ਸੰਭਲੀ ਹੈ, ਆਪਾਂ ਉਦੋਂ ਕੇ ਸੇਵਾ ਹੀ ਕਰ ਰਹੇ ਹਾਂ।
ਤੇ ਬਾਕੀ ਜੋ ਇੱਥੋਂ ਦੇ ਜੋ ਸਾਢੇ ਤਿੰਨ ਸੌ ਸਾਲ ਪੁਰਾਣਾ ਦੱਸਿਆ ਜਾ ਰਿਹਾ ਔਰ ਬਜ਼ੁਰਗਾਂ ਦੇ ਵੱਲੋਂ ਵੀ ਦੱਸਿਆ ਜਾ ਰਿਹਾ ਔਰ ਕਾਫੀ ਜੋ ਇੱਥੇ ਬਜ਼ੁਰਗਾਂ ਨੇ ਸੇਵਾ ਵੀ ਕੀਤੀ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂ।
ਔਰ ਇਸ ਦੇ ਇਤਿਹਾਸ ਦੀ ਜਾਣਕਾਰੀ ਆ ਜੋ ਸੰਗਤਾਂ ਦੇ ਨਾਲ ਇੱਥੋਂ ਦੀ ਜੋ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਨਾਲ ਤੁਰਦੇ। ਵਾਹਿਗੁਰੂ ਗੁਰਦੇਵ।
ਇਹ ਬਹੁਤ ਪੁਰਾਣਾ ਇਤਿਹਾਸਕ ਤਿਉਹਾਰ ਆ ਜੋ ਇਹ ਆਪਣਾ ਤਲਾਬ ਹੈ ਇੱਥੇ ਹੈ।
ਇਹ ਪਹਿਲਾਂ ਤਲਾਬ ਬਣਿਆ ਨਾ ਕਾਫੀ।
ਇਹ ਪਾਂਡੂ, ਹਾਂਜੀ, ਇਹ ਪਾਂਡੂਆਂ ਦੇ ਟਾਈਮ ਦਾ ਬਣਿਆ ਹੋਇਆ ਹੈ। हाँ, किसी टाइम यहाँ पर रात को पांडु अटके थे जी।
ਅੱਛਾ ਜੀ।
तो ਪਾਂਡਵਾਂ ਨੇ ਇਹ ਜੋ ਸਥਾਨ ਤੀਰਥ ਬਣਾਇਆ ਵਾ, ਇਹ ਪਾਂਡਵਾਂ ਦਾ ਬਣਾਇਆ ਜੀ। ਉਸ ਟਾਈਮ ਇੱਥੇ ਉਜਾੜ ਸੀ, ਇੱਥੇ ਲਾਗ ਪਾਸ ਕੋਈ ਪਾਣੀ ਨਹੀਂ ਥਾ। ਫਿਰ ਪਾਂਡਵਾਂ ਨੇ ਇੱਥੇ ਪਾਣੀ ਨਿਕਾਲਿਆ ਜੀ।
ਜੀ।
ਹੈ ਜੀ।
ਔਰ ਹੋਰ ਵੀ ਸਥਾਨ ਬਣੇ ਹੋਏ ਆ ਜਿਹੜੇ ਦੱਸਿਆ ਵੀ ਸਥਾਨ ਜਿਹੜੇ ਧਾਰਮਿਕ ਹੋਰ ਵੀ ਆਏ ਆਸੇ ਪਾਸੇ।
ਫਿਰ ਉਹ
यो दूधाधारी का, यो विश्वकर्मा का, यो शिव जी का।
ਬਿੰਦ ਮੰਦਰ ਇੱਥੇ ਹੋਰ ਵੀ ਬਹੁਤ ਆ ਜੀ। ਸ਼ਿਵ ਜੀ ਦਾ ਮੰਦਰ ਹੈ, ਕਾਲੀ ਮਾਤਾ ਦਾ ਮੰਦਰ ਹੈ, ਵਾਲਮੀਕ ਦਾ ਮੰਦਰ ਹੈ, ਵਿਸ਼ਵਕਰਮਾ ਦਾ ਮੰਦਰ ਹੈ। ਹੋਰ ਵੀ ਅਸੀਂ ਕਈ ਮੰਦਰ ਬਣੇ ਹੋਏ, ਬਹੁਤ ਇਤਿਹਾਸਕ ਮੰਦਰ ਬਣੇ ਹੋਏ ਜੀ। ਹਾਂਜੀ, ਬਹੁਤ ਪੁਰਾਣੇ ਹੈ। ਇਹ ਪਾਂਡਵਾਂ ਦਾ ਜੀ, ਇੱਕ ਮੰਦਰ ਪਾਂਡਵਾਂ ਦਾ ਇੱਥੇ।
ਸੋ ਆਓ ਮੰਦਿਰ ਦੇ ਦਰਸ਼ਨ ਕਰਵਾ ਦਿੰਦੇ ਹਾਂ।
ਹਾਂਜੀ।
ਤੁਹਾਨੂੰ ਅੰਦਰ ਦੇ ਵੀ ਦਰਸ਼ਨ ਕਰਵਾਵਾਂਗੇ ਜੀ।
ਇਹ ਮਹਾਰਾਜ ਦਾ ਦੇਖੋ ਜੀ ਸਰੂਪ ਹੈ ਇੱਥੇ ਜੀ। ਇਹ ਬਹੁਤ ਇਤਿਹਾਸਕ ਮੰਦਰ ਦੇ ਵਿੱਚ ਆਪਣੀ ਇਸਕੀ ਪੂਜਾ ਹੋਤੀ ਹੈ, ਬਹੁਤ ਪੁਰਾਣੀ ਹੈ ਜੀ। ਸਾਡੇ ਮਹਾਂਪੁਰਖ ਬਜ਼ੁਰਗਾਂ ਨੇ ਇੱਥੇ ਇਹ ਸਥਾਪਨਾ ਕੀਤੀ ਸੀ ਜੀ ਉਸ ਟਾਈਮ ਹੈ ਜੀ। ਸਾਡੀ ਸੋਝੀ ਤੋਂ ਪਹਿਲੇ ਬਹੁਤ। ਟਹਿਲਦਾਸ ਦਾ ਉੱਤੇ ਨੂੰ ਹੋ ਰਹੀਆਂ ਟਹਿਲਦਾਸ।
ਅੱਛਾ ਜੀ।
ਇਹ ਆਪਣਾ ਗੁਰੂ ਘਰ ਦੀ ਬਾਣੀ ਰੱਖੀ ਹੈ, ਅੰਮ੍ਰਿਤ ਬਾਣੀ ਰੱਖੀ ਹੈ ਜੀ। ਇੱਥੇ ਸੰਝ ਸਵੇਰ ਦੋਨੋਂ ਟਾਈਮ ਪਾਠ ਹੁੰਦਾ ਜੀ। ਆਹ ਬਾਣੀ ਹੈ, ਆਹ ਗੁਰੂ ਘਰ ਆ।
ਠੀਕ। ਇਹ ਸਤਸੰਗ ਹਾਲ ਹੈ।
ਸੋ ਸੰਗਤ ਜੀ, ਜੋ ਜਾਣਕਾਰੀ ਹੈ ਇੱਥੋਂ ਦੇ ਜੋ ਅ, ਸੰਗਤਾਂ ਦੇ ਵੱਲੋਂ ਥੋੜ੍ਹੀ ਦਿੱਤੀ ਗਈ ਆ। ਸੋ ਬਾਕੀ ਵਧੀਆ ਲੱਗਾ ਔਰ ਗੁਰੂ ਘਰ ਦੇ ਆਪਾਂ ਦਰਸ਼ਨ ਵੀ ਕੀਤੇ ਔਰ ਸੰਗਤਾਂ ਦੇ ਵੱਲੋਂ ਜੋ ਸੇਵਾ ਵੀ ਕੀਤੀ ਗਈ ਸਾਡੀ। ਸੋ ਬਾਕੀ ਇਸ ਵੀਡੀਓ ਨੂੰ ਅ, ਸਾਰੀਆਂ ਸੰਗਤਾਂ ਤਾਈਂ ਪਹੁੰਚਾਇਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਜੈ ਗੁਰਦੇਵ, ਧੰਨ ਗੁਰਦੇਵ ਜੀ। ਠੀਕ ਹੈ ਜੀ।